ਹਰਿ ਜੀਉ, ਹਰਿ ਜੀਉ, ਨਿਮਾਣਿਆ ਤੂੰ ਮਾਣਾ।
ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇੱਥੇ ਜਿਹੜੀ ਸੇਵਾ ਕੀਤੀ ਜਾ ਰਹੀ ਹੈ। ਔਰ ਇੱਕ ਖਾਸ ਗੱਲ ਇਸ ਬਾਰੇ ਤੁਹਾਨੂੰ ਅਸੀਂ ਦੱਸਣਾ ਚਾਹਾਂਗੇ ਕਿ England ਦੀ ਧਰਤੀ ਤੋਂ 50 ਤੋਂ 60 ਜਿਹੜੇ ਨੇ ਗੁਰਸਿੱਖ ਜਿਹੜੇ ਨੇ ਇੱਥੇ ਆਉਂਦੇ ਨੇ ਤੇ ਉਹਨਾਂ ਵੱਲੋਂ ਇਹ ਸੇਵਾ ਨਿਭਾਈ ਜਾਂਦੀ ਹੈ। ਔਰ ਇਸ ਦੇ ਵਿੱਚ ਤੁਸੀਂ ਦੇਖੋ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਜਿਹੜੇ ਸਭ ਤੋਂ ਉੱਤੇ ਬੁਰਜੀ ਹੈ, ਉਸ ਦੀ ਇੱਕ ਇੱਕ ਚੀਜ਼ ਨੂੰ ਕਿਸ ਤਰੀਕੇ ਦੇ ਨਾਲ ਬਰੀਕੀ ਦੇ ਨਾਲ ਸਾਫ਼ ਕੀਤਾ ਜਾਂਦਾ ਹੈ, ਉਸ ਦੀ ਤਸਵੀਰ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਇਹ ਇੱਕ ਮਨਮੋਹਕ ਨਜ਼ਾਰਾ ਹੈ, ਤੁਸੀਂ ਆਪਣੀ ਟੀਵੀ ਸਕਰੀਨ ਦੇ ਉੱਤੇ ਦੇਖ ਰਹੇ ਹੋ। Great Punjab TV ਦੇ ਉੱਤੇ ਇਹ ਖਾਸ ਇੱਕ ਪੇਸ਼ਕਸ਼ ਹੈ ਜਿਹੜੀ ਇਸ ਵੇਲੇ ਅਸੀਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਕਿ ਜਿਹੜਾ ਹੈ ਇਸ ਵੇਲੇ ਤੁਸੀਂ ਦੇਖੋ ਕਿ ਇਹ ਜਿਹੜੇ ਤੌਲੀਏ ਨੇ, ਇਹਨਾਂ ਨੂੰ ਪਹਿਲੇ ਗਿੱਲਾ ਕੀਤਾ ਜਾਂਦਾ ਹੈ ਔਰ ਇਸ ਤੋਂ ਬਾਅਦ ਜਿਹੜਾ ਹੈ ਇਹਨਾਂ ਨੂੰ ਸੁਕਾ ਕੇ, ਇਸ ਤੋਂ ਪਹਿਲੇ ਸਭ ਤੋਂ ਪਹਿਲੇ ਤੇ ਕੀਤਾ ਜਾਂਦਾ, ਉਸ ਤੋਂ ਬਾਅਦ ਸੁਕਾਉਣ ਤੋਂ ਬਾਅਦ ਜਿਹੜਾ ਹੈ ਇਹਨਾਂ ਨੂੰ ਜਿਹੜਾ ਹੈ ਇਸ ਨੂੰ ਪੂੰਝਿਆ ਜਾਂਦਾ ਹੈ। ਤੁਸੀਂ ਵੇਖ ਸਕਦੇ ਹੋ ਇਸ ਵੇਲੇ ਟੀਵੀ ਸਕਰੀਨ ਦੇ ਉੱਤੇ। ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਵੇਂ ਬਰੱਸ਼, ਜਿਹੜੇ ਛੋਟੇ ਛੋਟੇ ਬਰੱਸ਼ ਨੇ, ਉਹ ਉਹਨਾਂ ਦੇ ਨਾਲ ਜਿਹੜੀ ਬਰੀਕੀ ਦੇ ਵਿੱਚ ਜਿਹੜੀ ਕਿ ਇੱਕ ਕੀਤੀ ਜਾਂਦੀ ਹੈ, ਉਸ ਦੇ ਵਿੱਚ ਕਿਵੇਂ ਕੀਤਾ ਜਾ ਰਿਹਾ ਹੈ। ਇਸ ਦੇ ਉੱਤੇ ਰੇਠੇ ਦਾ ਪਾਣੀ ਲਗਾਇਆ ਜਾਂਦਾ ਹੈ ਔਰ ਰੇਠੇ ਤਕਰੀਬਨ 3 ਘੰਟੇ ਤੱਕ ਉਬਾਲੇ ਜਾਂਦੇ ਨੇ ਔਰ ਉਬਾਲਣ ਤੋਂ ਬਾਅਦ ਇਸ ਨੂੰ ਸੋਨੇ ਦੇ ਜਿਹੜੀ ਪਰਤ ਹੈ ਉਸ ਦੇ ਉੱਤੇ ਲਗਾਇਆ ਜਾਂਦਾ ਹੈ। ਤਾਂ ਸੋਨੇ ਦੀ ਪਰਤ ਤੇ ਲਗਾਉਣ ਤੋਂ ਬਾਅਦ ਜਿਹੜਾ ਹੈ ਉਸ ਨੂੰ ਪਾਣੀ ਨਾਲ ਧੋਤਾ ਜਾਂਦਾ ਹੈ ਤਾਂ ਉਸ ਤੋਂ ਸਾਫ਼ ਕਰਕੇ ਜਿਹੜਾ ਹੈ ਇਸ ਦੀ ਸਾਫ਼ ਸਫਾਈ ਕੀਤੀ ਜਾਂਦੀ ਹੈ। ਇੱਥੋਂ ਤੱਕ ਕਿ ਜਿਹੜੇ ਕੱਪੜਿਆਂ ਦਾ ਇਸਤੇਮਾਲ ਵੀ ਇਹਨਾਂ ਵੱਲੋਂ ਕੀਤਾ ਜਾਂਦਾ ਹੈ ਔਰ ਖਾਸ ਤੌਰ ਤੇ ਜਿਹੜਾ ਬੁਰਸ਼ ਵੀ ਤੁਸੀਂ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਜਿਹੜੇ ਛੋਟੇ ਛੋਟੇ ਬੁਰਸ਼ ਨੇ, ਉਹ ਵੀ ਇਹ ਬੁਰਸ਼ ਜਿਹੜੇ ਨੇ, ਇਹ ਤੁਸੀਂ ਦੇਖੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਇਹ ਵੀ ਜਿਹੜੇ ਬੁਰਸ਼ ਨੇ, ਇਹ ਖੁਦ ਵਿਦੇਸ਼ ਤੋਂ ਲੈ ਕੇ ਆਉਂਦੇ ਨੇ ਤੇ ਤਾਂ ਕਿ ਇਸ ਦੇ ਵਿੱਚ, ਕਿਉਂਕਿ ਸਭ ਤੋਂ ਇੰਪੋਰਟੈਂਟ ਹੁੰਦਾ ਹੈ ਕਿ ਜਿਹੜੀ ਮੀਨਾਕਾਰੀ ਹੋਈ ਹੈ ਜਾਂ ਜਿਸ ਤਰੀਕੇ ਦੇ ਨਾਲ ਇੱਥੇ ਸਾਰਾ ਕੰਮ ਹੋਇਆ ਹੈ, ਉਸ ਨੂੰ ਕੋਈ ਨੁਕਸਾਨ ਨਾ ਹੋਵੇ ਔਰ ਉਸ ਨੂੰ ਜਿਹੜਾ ਹੈ ਕਿਸ ਤਰੀਕੇ ਬਰੀਕੀ ਦੇ ਨਾਲ ਜਿਹੜੀ ਹੈ ਇਸ ਦੀ ਸਫਾਈ ਕੀਤੀ ਜਾ ਰਹੀ ਹੈ, ਉਸ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਸਾਂਝੀਆਂ ਕਰ ਰਹੇ ਹਾਂ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਮੌਜੂਦ ਹਾਂ ਅਸੀਂ ਇਸ ਵੇਲੇ। ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਕਿਸ ਤਰੀਕੇ ਦੇ ਨਾਲ ਹੈ ਬਾਖੂਬੀ ਇਸ ਸੇਵਾ ਨੂੰ ਨਿਭਾਇਆ ਜਾ ਰਿਹਾ ਹੈ। ਤੁਸੀਂ ਦੇਖੋ, ਬੁਰਜੀਆਂ ਤੇ ਚੜ੍ਹ ਕੇ ਸਾਰਾ ਜਿਹੜਾ ਸੋਨੇ ਦੇ ਉੱਤੇ ਕੋਈ ਮੈਲ ਜੰਮ ਜਾਂਦੀ ਹੈ। ਦਰਅਸਲ ਮੈਲ ਜਿਹੜੀ ਹੁੰਦੀ ਹੈ, ਕਈ ਵਾਰ ਬਰਸਾਤ ਆਉਂਦੀ ਹੈ ਜਾਂ ਮਿੱਟੀ ਘੱਟਾ ਹੁੰਦਾ ਹੈ, ਉਹ ਇੱਥੇ ਲੱਗ ਜਾਂਦਾ ਹੈ, ਤਾਂ ਉਸ ਨੂੰ ਜ਼ਰਾ ਸਾਫ਼ ਸਫਾਈ ਰਾਹੀਂ ਕੀਤਾ ਜਾਂਦਾ। ਦੂਸਰਾ ਜਿਹੜਾ ਕਿ ਪ੍ਰਦੂਸ਼ਣ ਇੱਕ ਬੜੀ ਵੱਡੀ ਸਮੱਸਿਆ ਹੈ, ਕਈ ਵਾਰ ਇਸ ਦੇ ਉੱਤੇ ਚਰਚਾ ਵੀ ਹੋ ਚੁੱਕੀ ਹੈ ਕਿ ਪ੍ਰਦੂਸ਼ਣ ਦਾ ਸ਼ਿਕਾਰ ਜਿਹੜਾ ਹੈ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਜਿਹੜੀ ਹੈ ਇਮਾਰਤ ਹੁੰਦੀ ਹੈ, ਉਸ ਇਮਾਰਤ ਨੂੰ ਪ੍ਰਦੂਸ਼ਣ ਤੋਂ ਕਿਸ ਤਰੀਕੇ ਨਾਲ ਬਚਾਇਆ ਜਾਵੇ, ਤਾਂ ਉਸ ਦੇ ਵਾਸਤੇ ਤੁਸੀਂ ਦੇਖੋ ਕਿ ਇੱਥੇ ਜਿਹੜੀ ਹੈ ਸੇਵਾ ਕੀਤੀ ਜਾ ਰਹੀ ਹੈ। ਤਾਂ ਜਿਹੜੇ ਸਿੰਘ ਨੇ ਜਿਹੜੇ ਇਸ ਵੇਲੇ ਤਕਰੀਬਨ 50 ਦੇ ਕਰੀਬ ਜਿਹੜੇ ਸ਼ਰਧਾਲੂ ਨੇ ਅਸੀਂ ਕਹਾਂਗੇ, ਕਿਉਂਕਿ ਜਿਨ੍ਹਾਂ ਦੇ ਅੰਦਰ ਇੱਕ ਸੇਵਾ ਭਾਵ ਹੈ ਔਰ ਉਹ ਸੇਵਾ ਭਾਵ ਨੂੰ ਨਿਭਾਉਂਦੇ ਨਜ਼ਰ ਆ ਰਹੇ ਨੇ। ਤਾਂ ਤੁਸੀਂ ਦੇਖੋ ਕਿ ਪੂਰੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਜਿਹੜੀ ਬੁਰਜੀਆਂ ਨੇ, ਉਹਦੇ ਤੇ ਚੜ੍ਹ ਕੇ ਇਹਨਾਂ ਵੱਲੋਂ ਨਿਸ਼ਕਾਮ ਸੇਵਾ ਭਾਵ ਦੇ ਨਾਲ ਸੇਵਾ ਕੀਤੀ ਜਾਂਦੀ ਹੈ। ਔਰ ਸਾਰੇ ਲੋਕ ਜਿਹੜੇ ਵੀ ਇਸ ਵੇਲੇ ਆਉਂਦੇ ਨੇ ਇੱਥੇ, ਉਹ ਆਪਣਾ ਕੰਮਕਾਜ ਛੱਡ ਕੇ ਵਿਦੇਸ਼ ਦੀ ਧਰਤੀ ਤੋਂ ਆਉਂਦੇ ਨੇ ਔਰ ਉਹਨਾਂ ਨੂੰ ਇੱਕ ਸੇਵਾ ਮਿਲੀ ਹੈ ਕਿ ਜਦੋਂ ਵੀ ਹੋਲਾ ਮਹੱਲਾ ਆਉਂਦਾ ਹੈ, ਹੋਲਾ ਮਹੱਲਾ ਤੋਂ ਬਾਅਦ ਸਿੰਘ ਜਿਹੜੇ ਇੱਥੇ ਸੇਵਾ ਕਰਨ ਵਾਸਤੇ ਪੁੱਜਦੇ ਨੇ। ਤਾਂ ਸੇਵਾ ਦੀ ਐਕਸਕਲੂਸਿਵ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬਰੀਕੀ ਦੇ ਨਾਲ ਇੱਥੇ ਇਸ ਸੇਵਾ ਨੂੰ ਨਿਭਾਇਆ ਜਾ ਰਿਹਾ ਹੈ ਔਰ ਜਿਹੜੇ ਕੱਪੜੇ ਤੱਕਨ ਹੁੰਦੇ ਨੇ, ਇਹ ਲੋਕ ਆਪਣੇ ਲੈ ਕੇ ਆਉਂਦੇ ਨੇ। ਤਾਂ ਤੁਸੀਂ ਦੇਖੋ ਕਿ ਇਹ ਜਿਹੜੇ ਛੋਟੇ ਛੋਟੇ ਸਟੈਂਡ ਨੇ, ਉਹ ਸਟੈਂਡ ਬਣਾਏ ਗਏ ਨੇ ਔਰ ਉਸ ਤੋਂ ਬਾਅਦ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਜੋ ਸੋਨੇ ਦੇ ਨਾਲ ਖੂਬਸੂਰਤੀ ਨਜ਼ਰ ਆਉਂਦੀ ਹੈ, ਉਸ ਖੂਬਸੂਰਤੀ ਨੂੰ ਹੋਰ ਖੂਬਸੂਰਤ ਬਣਾਉਣ ਦਾ ਕੰਮ ਜਿਹੜਾ ਇੱਥੇ ਕੀਤਾ ਜਾ ਰਿਹਾ। ਤੇ ਸਾਲ ਦੇ ਵਿੱਚ ਇੱਕ ਵਾਰ ਇਹ ਸੇਵਾ ਹੁੰਦੀ ਹੈ, ਜਿਹੜੀ ਸੇਵਾ ਤਕਰੀਬਨ 8 ਤੋਂ 10 ਦਿਨ ਚੱਲਦੀ ਹੈ। ਤੇ ਤੁਹਾਨੂੰ ਅਸੀਂ ਉੱਪਰ ਦਿਖਾਉਂਦੇ ਹਾਂ, ਤੁਸੀਂ ਵੇਖੋਗੇ ਕਿਵੇਂ ਤਕਰੀਬਨ ਤਿੰਨ ਦੇ ਕਰੀਬ ਜਿਹੜੇ ਸਿੰਘ ਨੇ ਇਸ ਵੇਲੇ ਉੱਪਰ ਚੜ੍ਹੇ ਨੇ। ਉਹ ਤੋਂ ਉਹਨਾਂ ਵੱਲੋਂ ਜਿਹੜੀ ਬੁਰਜੀਆਂ ਹੁੰਦੀਆਂ ਨੇ, ਉਸ ਦੇ ਬਿਲਕੁਲ ਇੱਕ ਇੱਕ ਛੋਟਾ ਛੋਟਾ ਪਾਰਟ, ਕਿਉਂਕਿ ਕਾਫੀ ਤੁਹਾਨੂੰ ਦੱਸਿਆ ਹੈ ਕਿ ਮੀਨਾਕਾਰੀ ਹੁੰਦੀ ਹੈ ਔਰ ਮੀਨਾਕਾਰੀ ਜਿਹੜੀ ਹੈ ਉਸ ਨੂੰ ਕਾਇਮ ਰੱਖਿਆ ਜਾਵੇ, ਉਸ ਦੀ ਕੋਈ ਨੁਕਸਾਨ ਨਾ ਉਸ ਨੂੰ ਹੋਵੇ, ਉਸ ਨੂੰ ਵੀ ਆਪਣੇ ਮਨ 'ਚ ਰੱਖ ਕੇ ਕਿਸ ਤਰੀਕੇ ਦੇ ਨਾਲ ਬੜੀ ਬਰੀਕੀ ਦੇ ਨਾਲ ਇਸ ਦੀ ਸੇਵਾ ਕੀਤੀ ਜਾਂਦੀ ਹੈ। ਔਰ ਇਹ ਸੇਵਾ ਕੋਈ ਆਮ ਸੇਵਾ ਨਹੀਂ ਹੈ। ਆਮ ਵਿਅਕਤੀ ਜਦੋਂ ਵੀ ਅਸੀਂ ਕੋਈ ਘਰ ਦੀ ਧੁਆਈ ਕਰਦੇ ਹਾਂ ਤਾਂ ਸ਼ਾਇਦ ਬਹੁਤ ਪਾਣੀ ਪਾ ਕੇ, ਕੱਪੜਾ ਮਾਰ ਕੇ ਸਫਾਈ ਕੀਤੀ ਜਾਂਦੀ, ਲੇਕਿਨ ਇੱਥੇ ਬਹੁਤ ਹੀ ਬਰੀਕੀ ਦੇ ਨਾਲ ਜਿਹੜਾ ਹੈ ਉਸ ਨੂੰ ਸਾਫ਼ ਕੀਤਾ ਜਾਂਦਾ ਹੈ ਤਾਂ ਕਿ ਸੋਨੇ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਨੁਕਸਾਨ ਨਾ ਪਹੁੰਚ ਸਕੇ ਔਰ ਉਸ ਦੀ ਜਿਹੜੀ ਆਭਾ ਹੈ ਪੂਰੀ, ਉਹ ਕਾਇਮ ਰਹਿ ਸਕੇ। ਤਸਵੀਰਾਂ ਤੁਸੀਂ ਦੇਖੋ ਸੇਵਾ ਦੀਆਂ, ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਜਿਹੜੀ ਹੋਲਾ ਮਹੱਲਾ ਤੋਂ ਬਾਅਦ ਜਿਹੜਾ ਸਫਾਈ ਸੇਵਾ ਹੁੰਦੀ ਹੈ, England ਦੀ ਸੰਗਤ ਆਉਂਦੀ ਹੈ ਔਰ ਸੰਗਤਾਂ ਵੱਲੋਂ ਰੇਠੇ ਦਾ ਪਾਣੀ ਜਿਹੜਾ ਖਾਸ ਤਿਆਰ ਕੀਤਾ ਜਾਂਦਾ, ਕਿਉਂਕਿ ਰੇਠਾ ਇੱਕ ਕਾਫੀ ਮੰਨਿਆ ਜਾਂਦਾ ਹੈ, ਸਾਫ਼ ਸਫਾਈ ਉਸ ਦੇ ਨਾਲ ਹੁੰਦੀ ਹੈ ਔਰ ਬਹੁਤ ਸਾਰੀ ਚੀਜ਼ਾਂ ਜਿਹੜੀਆਂ ਨੇ ਰੇਠੇ ਨਾਲ ਸਾਫ਼ ਕੀਤੀਆਂ ਜਾਂਦੀਆਂ। ਔਰ ਇਸ ਦੇ ਵਿੱਚ ਫਿਰ ਦੱਸਣਾ ਚਾਹਾਂਗੇ, ਤਕਰੀਬਨ 3 ਘੰਟੇ ਦੇ ਕਰੀਬ ਜਿਹੜਾ ਹੈ ਰੇਠੇ ਦਾ ਪਾਣੀ ਉਬਾਲਿਆ ਜਾਂਦਾ ਹੈ ਔਰ ਉਸ ਪਾਣੀ ਨੂੰ ਉਬਾਲ ਕੇ ਉਸ ਤੋਂ ਬਾਅਦ ਜਿਹੜਾ ਹੈ ਉਸ ਪਾਣੀ ਦਾ ਇਸਤੇਮਾਲ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਉਸ ਨੂੰ ਚੰਗੇ ਤਰੀਕੇ ਨਾਲ ਸਾਫ਼ ਸਫਾਈ ਕਰਕੇ ਜਿਹੜਾ ਹੈ ਇਹ ਸਾਰਾ ਕੰਮ ਨੇਪਰੇ ਚਾੜ੍ਹਿਆ ਜਾ ਰਿਹਾ ਹੈ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਲਗਾਤਾਰ ਸੇਵਾ ਕੀਤੀ ਜਾ ਰਹੀ ਹੈ। ਜੋ ਬੁਰਜੀਆਂ, ਚਾਰ ਬੁਰਜੀਆਂ ਨੇ ਖਾਸ ਤੌਰ ਦੇ ਉੱਤੇ, ਜਿਹੜੀਆਂ ਕਿ ਦੂਰੋਂ ਹੀ ਜਦੋਂ ਤੁਸੀਂ ਅੰਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਐਂਟਰ ਹੁੰਦੇ ਹੋ ਤੇ ਤੁਹਾਨੂੰ ਨਜ਼ਰ ਆਉਂਦੀ ਹੈ। ਤਾਂ ਇਹ ਪਾਣੀ ਵੀ ਤੁਹਾਨੂੰ ਦਿਖਾਵਾਂਗੇ। ਇਹ ਜਿਹੜਾ ਪਾਣੀ ਤੁਸੀਂ ਇਸ ਵੇਲੇ ਤੁਸੀਂ ਵੇਖੋ ਆਪਣੀ ਟੀਵੀ ਸਕਰੀਨ ਦੇ ਉੱਤੇ, ਜਿਹੜਾ ਪਾਣੀ ਇਸ ਵੇਲੇ ਭਰਿਆ ਜਾ ਰਿਹਾ ਹੈ, ਇਹ ਰੇਠੇ ਦਾ ਪਾਣੀ ਹੁੰਦਾ ਹੈ। ਤਾਂ ਰੇਠੇ ਦਾ ਪਾਣੀ, ਰੇਠੇ ਨੂੰ ਪਹਿਲੇ ਉਬਾਲ ਲਿੱਤਾ ਜਾਂਦਾ ਹੈ। ਉਬਾਲਣ ਤੋਂ ਬਾਅਦ ਉਸ ਨੂੰ, ਉਸਦਾ ਜਿਹੜਾ ਪਾਣੀ ਹੁੰਦਾ ਹੈ, ਉਸ ਦੇ ਵਿੱਚ ਇਸ ਤੌਲੀਏ ਨੂੰ ਡਿਪ ਕੀਤਾ ਜਾਂਦਾ ਹੈ। ਤਾਂ ਤੌਲੀਏ ਨੂੰ ਡਿਪ ਕਰਨ ਤੋਂ ਬਾਅਦ ਤੁਸੀਂ ਦੇਖੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਡਿਪ ਕਰਨ ਤੋਂ ਬਾਅਦ ਜਿਹੜਾ ਹੈ ਉਸ ਤੋਂ ਪਹਿਲੇ ਲਗਾਇਆ ਜਾਂਦਾ, ਤਾਂ ਉਸ ਤੋਂ ਬਾਅਦ ਉਸ ਤੌਲੀਏ ਨੂੰ ਬਿਲਕੁਲ ਉਸ ਦੇ ਵਿੱਚੋਂ ਪਾਣੀ ਬਾਹਰ ਕੱਢ ਕੇ, ਜੋ ਕਿ ਰੇਠੇ ਦਾ ਪਾਣੀ ਹੁੰਦਾ, ਉਸ ਨੂੰ ਬਾਹਰ ਕੱਢਿਆ ਜਾਂਦਾ ਹੈ, ਤਾਂ ਉਸ ਤੋਂ ਬਾਅਦ ਸੁੱਕੇ ਜਿਹੜਾ ਤੌਲੀਆ ਹੁੰਦਾ ਹੈ, ਉਸ ਦੇ ਨਾਲ ਉਸ ਦੀ ਸਫਾਈ ਕੀਤੀ ਜਾਂਦੀ ਹੈ। ਇਸ ਤੋਂ ਬਾਅਦ ਛੋਟੀ ਛੋਟੀ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਬੋਟਲਸ ਹੁੰਦੀਆਂ, ਜਿਹਨੂੰ ਪਚਕਾਰੀ ਵੀ ਕਿਹਾ ਜਾਂਦਾ ਹੈ, ਤਾਂ ਉਹ ਪਚਕਾਰੀ ਦੇ ਨਾਲ ਹਲਕਾ ਹਲਕਾ ਪਾਣੀ ਮਾਰ ਕੇ ਜਿਹੜੀ ਕੋਨੇ ਹੁੰਦੇ ਨੇ, ਛੋਟੇ ਛੋਟੀ ਨੁੱਕਰਾਂ ਹੁੰਦੀਆਂ ਨੇ, ਉਹਨਾਂ ਦੀ ਸਫਾਈ ਕੀਤੀ ਜਾਂਦੀ, ਕਿਉਂਕਿ ਸਭ ਤੋਂ ਜ਼ਿਆਦਾ ਜਿਹੜਾ ਅਗਰ ਮੈਲ ਦੀ ਗੱਲ ਕਰੀਏ ਤਾਂ ਨੁੱਕਰਾਂ ਤੇ ਫਸਦੀ ਹੈ, ਤਾਂ ਉਸ ਨੁੱਕਰ ਨੂੰ ਸਾਫ਼ ਕਰਨਾ ਇੱਕ ਬਹੁਤ ਵੱਡੀ ਚੁਣੌਤੀ ਹੁੰਦੀ ਹੈ। ਲੇਕਿਨ ਉਹਨੂੰ ਤੁਸੀਂ ਦੇਖੋ ਕਿ ਸਿੰਘਾਂ ਵੱਲੋਂ ਕਿਵੇਂ ਬਾਖੂਬੀ ਇੱਕ ਵਧੀਆ ਚੰਗੇ ਤਰੀਕੇ ਦੇ ਨਾਲ ਇਸ ਨੂੰ ਜਿਹੜਾ ਹੈ ਸਫਾਈ ਕੀਤੀ ਜਾ ਰਹੀ ਹੈ ਔਰ ਇੱਕ ਕੋਆਰਡੀਨੇਸ਼ਨ ਜਿਹੜੀ ਹੈ 50 ਤੋਂ 60 ਲੋਕਾਂ ਦੀ ਹੈ ਜਿਹੜੀ ਆਪਸ 'ਚ ਰਹਿੰਦੀ ਹੈ ਔਰ 10 ਦਿਨ ਦੇ ਕਰੀਬ ਇੱਥੇ ਸੇਵਾ ਚੱਲਦੀ ਹੈ। ਔਰ ਇਸ ਸੇਵਾ ਦੀਆਂ ਖੂਬਸੂਰਤ ਤਸਵੀਰਾਂ ਤੁਸੀਂ ਦੇਖੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਕਿਵੇਂ ਜਿਹੜੇ ਨੇ ਹਰ ਕੋਈ ਵਿਅਕਤੀ ਆਪਣੇ ਕੰਮ 'ਚ ਲੱਗਾ ਹੈ ਔਰ ਛੋਟੇ ਛੋਟੇ ਜਿਹੜੇ ਬਰੱਸ਼ ਹੁੰਦੇ ਨੇ ਉਸ ਦੇ ਨਾਲ ਛੋਟੀ ਛੋਟੀ ਬਰੀਕੀਆਂ, ਕਿਉਂਕਿ ਤੁਸੀਂ ਦੇਖੋ ਕਿ ਛੋਟੇ ਛੋਟੇ ਜਿਹੜੇ ਸਪੌਟ ਹੁੰਦੇ ਨੇ, ਤੁਸੀਂ ਦੇਖੋ ਜਿਸ ਤਰੀਕੇ ਨਾਲ ਇਹ ਇਸ ਵੇਲੇ ਜਗ੍ਹਾ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਕਿਉਂਕਿ ਬੁਰਜੀ ਦਾ ਇੱਕ ਥੋੜ੍ਹਾ ਜਿਹਾ ਪਾਸਾ ਬਾਹਰ ਨੂੰ ਨਿਕਲਿਆ ਹੈ, ਉਸ ਦੇ ਥੱਲੇ ਕੁਝ ਚੀਜ਼ਾਂ ਨੇ ਜਿਹੜੀ ਮੀਨਾਕਾਰੀ ਜਿਹੜੀ ਹੁੰਦੀ ਹੈ, ਤੁਸੀਂ ਦੇਖੋ ਕਿੰਨੇ ਬਰੀਕੀ ਦੇ ਨਾਲ ਬਰੱਸ਼ ਦੇ ਨਾਲ ਰੇਠੇ ਦੇ ਪਾਣੀ ਦੇ ਨਾਲ ਉਸ ਨੂੰ ਇੱਥੇ ਜਿਹੜਾ ਸਾਫ਼ ਸਫਾਈ ਉਸ ਦੀ ਕੀਤੀ ਜਾ ਰਹੀ ਹੈ ਔਰ ਉਸ ਤੋਂ ਬਾਅਦ ਪਾਣੀ ਲਗਾ ਕੇ ਦੁਬਾਰਾ ਕੀਤਾ ਜਾਏਗਾ। ਔਰ ਬੀਤੇ ਕੁਝ ਸਮੇਂ 'ਚ ਪ੍ਰਦੂਸ਼ਣ ਦੀ ਮਾਤਰਾ ਘਟੀ ਹੈ, ਪਰ ਇਹ ਸੇਵਾ ਆਪਣੇ ਆਪ ਦੇ ਵਿੱਚ ਇੱਕ ਵਿਲੱਖਣ ਸੇਵਾ ਹੈ ਔਰ ਇਸ ਸੇਵਾ ਦੀਆਂ ਤਸਵੀਰਾਂ ਤੁਸੀਂ ਲਗਾਤਾਰ ਆਪਣੀ ਟੀਵੀ ਸਕਰੀਨ ਤੇ ਵੇਖ ਰਹੇ ਹੋ ਔਰ ਜਿਸ ਦਾ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਫੋਮ ਜਿਹੜੇ ਨੇ ਇੱਥੇ ਲਿਆਂਦੇ ਗਏ ਨੇ ਔਰ ਜਿਹੜੇ ਇਹਨਾਂ ਕੱਪੜਿਆਂ ਦੇ ਨਾਲ ਔਰ ਜਿਹੜੀਆਂ ਹੋਰ ਚੀਜ਼ਾਂ ਨੇ, ਉਹ ਸਾਰੀਆਂ ਚੀਜ਼ਾਂ ਲਿਆ ਕੇ ਇਸ ਦੀ ਸਾਫ਼ ਸਫਾਈ ਇੱਥੇ ਕੀਤੀ ਜਾ ਰਹੀ ਹੈ।
ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਅਪਰੰਪਾਰ ਬਖਸ਼ਿਸ਼ ਦਾ ਸਦਕਾ ਯੂਕੇ ਬਰਮਿੰਘਮ ਤੋਂ ਸੰਤ ਬਾਬਾ ਮਹਿੰਦਰ ਸਿੰਘ ਜੀ, ਜੋ ਹਰ ਸਾਲ ਸੋਨੇ ਦੀ ਧੁਆਈ ਦੀ ਸੇਵਾ ਲਈ ਆਪਣੇ ਸਾਰੇ ਸੇਵਾਦਾਰ ਲੈ ਕੇ ਉੱਥੋਂ ਉਚੇਚਾ ਤੌਰ ਤੇ ਆਉਂਦੇ ਹੈਗੇ ਨੇ, ਉਹਨਾਂ ਦੀ ਅੱਜ ਸਿੰਘ ਸਾਹਿਬ ਜੀ, ਵੱਡੇ ਸਿੰਘ ਸਾਹਿਬ ਜੀ, ਗਿਆਨੀ ਰਘਬੀਰ ਸਿੰਘ ਜੀ, ਗਿਆਨੀ ਸੁਲਤਾਨ ਸਿੰਘ ਜੀ, ਉਹਨਾਂ ਦੀ ਅਗਵਾਈ ਦੇ ਹੇਠ ਅੱਜ ਸੇਵਾ ਦੀ ਸ਼ੁਰੂਆਤ ਕੀਤੀ ਹੈ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਇਹ ਸੇਵਾ ਆਪ ਆਪਣੇ ਸੇਵਕਾਂ ਕੋਲੋਂ ਕਰਾ ਕੇ ਸਿਰੇ ਚੜ੍ਹਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਦਿਨ ਸੇਵਾ ਚੱਲੇਗੀ?
ਇਹ 27 ਤਰੀਕ ਤੱਕ ਚੱਲੀ, 10 ਦਿਨ ਦੀ ਸੇਵਾ ਹੈ। ਹਾਂਜੀ, ਨਾਲ ਹੀ ਉਸ ਦੇ ਅੰਦਰ ਸੋਨੇ ਦੇ ਪੱਤਰੇ ਜਿਹੜੇ ਨਵੇਂ ਲਗਾਣੇ ਹਨ, ਸਿੰਘ ਸਾਹਿਬ ਜੀ ਨੇ ਹੁਣੇ ਦੱਸਿਆ ਸੀ, ਉਹ ਪੱਤਰੇ ਵੀ ਨਵੇਂ ਲਗਾਣੇ ਅੱਜ ਚਾਲੂ ਹੋ ਜਾਣਗੇ। ਇੱਕ ਸਪੈਨ ਪੂਰਾ ਹੋ ਗਿਆ ਸੀ, ਦੂਜਾ ਸਪੈਨ ਅੱਜ ਸ਼ਾਮ ਤੱਕ ਜਾਂ ਕੱਲ੍ਹ ਸ਼ਾਮ ਤੱਕ ਪੂਰਾ ਕਰ ਲੈਣਗੇ ਉਹ ਉਸ ਸਪੈਨ ਵੀ। ਵਾਹਿਗੁਰੂ ਜੀ ਕੀ ਫਤਿਹ ਜੀ।